ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ 9:30 ਹੋ ਗਏ ਤੇ ਅੱਜ ਹੋ ਗਈ ਵੀਰੋ 1 ਜਨਵਰੀ ਤੇ 2025 ਤੇ ਨਵਾਂ ਸਾਲ ਚੜ੍ਹ ਗਿਆ ਵੀਰੋ। ਤੇ ਚੜ੍ਹ ਤਾਂ ਵੈਸੇ ਰਾਤ ਹੀ ਗਿਆ ਸੀ। ਤੇ ਸਾਰਿਆਂ ਨੂੰ ਵੀਰੋ ਨਵੇਂ ਸਾਲ ਦੀਆਂ ਮੁਬਾਰਕਾਂ। ਤੇ ਅੱਜ ਵੀਰੋ ਜਿਹੜਾ ਬਲੌਗ ਆ ਬਹੁਤ ਇੰਟਰਸਟਿੰਗ ਹੋਣ ਵਾਲਾ, ਕਿਉਂਕਿ ਅੱਜ ਦੇ ਬਲੌਗ ਵਿੱਚ ਆਪਾਂ ਤੈਨੂੰ, ਕੱਲ੍ਹ ਦੇ ਬਲੌਗ ਵਿੱਚ ਆਪਾਂ ਗੁੱਗਾ ਮਾੜੀ ਤੇ ਮੱਥਾ ਟੇਕਿਆ ਤੇ ਗੋਰਖਨਾਥ ਬਾਬੇ ਦੇ ਮੱਥਾ ਟੇਕਿਆ ਤੇ ਰਾਤ ਨੂੰ ਸਾਰਾ ਕੁਝ ਤੁਹਾਨੂੰ ਦਿਖਾਇਆ। ਤੇ ਅੱਜ ਸਵੇਰੇ ਸਵੇਰੇ 5 ਵਜੇ, 5:30 ਵਜੇ ਲਗਭਗ ਆਪਾਂ ਫ੍ਰੀ ਹੋਏ ਸੀ ਮੱਥਾ ਟੇਕ ਕੇ, ਤੇ 7 ਵਜੇ ਆਪਾਂ ਗੱਡੀ ਤੋਰਤੀ ਸੀ ਗੁੱਗਾ ਮਾੜੀ ਤੋਂ, ਜਿਹੜੀ ਮਾਨਸੇ ਵੱਲ ਨੂੰ। ਤੇ ਹੁਣ ਜਿਹੜਾ ਅੱਜ ਦਾ ਬਲੌਗ ਆ, ਬਹੁਤ ਇੰਟਰਸਟਿੰਗ ਹੋਣ ਵਾਲਾ, ਕਿਉਂਕਿ ਅੱਜ ਚੱਲੇ ਆਂ ਵੀਰੋ ਆਪਾਂ ਸਿੱਧੂ ਮੁਸੇਵਾਲੇ ਦੀ ਹਵੇਲੀ 'ਚ, ਤੇ ਉੱਥੇ ਜਾ ਕੇ ਉਹਦੀ ਕੱਲੀ ਕੱਲੀ ਯਾਦ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਬਲੌਗ ਦੀ ਵੀਰੋ ਕਾਫੀ ਟਾਈਮ ਤੋਂ ਕਾਫੀ, ਮਤਲਬ ਵੀਰਾਂ ਨੂੰ ਬਹੁਤ ਵੇਟ ਸੀ ਤੇ ਅੱਜ ਉਹ ਆਪਾਂ ਬਲੌਗ ਪੂਰਾ ਕਰਨ ਚੱਲੇ ਆਂ। ਤੇ ਵੀਰੋ, ਸਿੱਧੂ ਮੁਸੇਵਾਲੇ ਦੀ ਮਤਲਬ ਆਪਾਂ ਸਵੇਰੇ 7 ਵਜੇ ਤੋਂ ਗੱਡੀ ਗੁੱਗਾ ਮਾੜੀ ਤੋਂ ਤੋਰ ਕੇ ਤੇ 9:30 ਹੋ ਗਏ ਜਿਹੜੇ ਆਪਾਂ ਮਤਲਬ ਮੂਸਾ ਪਿੰਡ ਇੱਥੋਂ 10 ਕੁ ਕਿਲੋਮੀਟਰ ਰਹਿ ਗਿਆ ਤੇ ਢਾਬੇ ਤੇ ਰੁਕੇ ਸੀ ਵੀਰੋ ਚਾਹ ਪੀਣ ਲਈ। ਤੇ ਚਾਹ ਪੀਂਦੇ ਆ ਤੇ ਵੀਰੋ ਜਿਹੜਾ ਇਹ ਢਾਬਾ ਤੇ ਉੱਥੇ ਵੀ ਤੁਹਾਨੂੰ ਦਿਖਾਉਂਦੇ ਆ ਸਿੱਧੂ ਮੁਸੇਵਾਲੇ ਦੀ ਜਿਹੜੀ ਤਸਵੀਰਾਂ ਲਾਈਆਂ ਹੋਈਆਂ ਉਹਦੀ ਯਾਦ ਦੇ ਵਿੱਚ। ਤੇ ਇੱਥੋਂ ਜਿਹੜਾ ਜੋ ਮਤਲਬ ਮੂਸਾ ਪਿੰਡ ਆ ਤੇ 10-11 ਕਿਲੋਮੀਟਰ ਆ। ਤੇ ਚਲੋ ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਪੀਂਦੇ ਆ ਚਾਹ ਤੇ ਤੁਹਾਨੂੰ ਦਿਖਾਉਂਦੇ ਆ ਢਾਬਾ। ਤੇ ਆਹ ਆਪਣੀ ਬਲੈਰੋ ਵੀਰੋ, ਤੇ ਹੁਣੇ ਹੁਣੇ ਪਹੁੰਚੇ ਸੀ ਤੇ 9:30 ਦਾ ਟਾਈਮ ਆ। ਤੇ ਆਹ ਦੇਖੋ ਵੀਰੋ, ਨੂਰ ਪੰਜਾਬੀ ਢਾਬਾ, ਤੇ ਆਪਾਂ ਚਾਹ ਪੀ ਰਹੇ ਆ ਢਾਬੇ ਦੇ। ਤੇ ਸਿੱਧੂ ਮੁਸੇਵਾਲੇ ਦੀ ਤਸਵੀਰਾਂ ਦੇਖੋ ਵੀਰੋ ਕਿੰਨੀ ਲਾਈਆਂ ਹੋਈਆਂ ਇੱਥੇ, ਕਿਉਂਕਿ ਇੱਥੋਂ ਆਪਾਂ ਹੁਣ ਮਾਨਸੇ, ਸਰਦੂਲਗੜ੍ਹ ਤੋਂ ਮਾਨਸੇ ਰੋਡ ਤੇ ਖੜੇ ਆ ਤੇ ਇੱਧਰ ਮਾਨਸਾ ਤੇ ਇੱਧਰੋਂ ਆਪਾਂ ਆਏ ਆ ਸਰਦੂਲਗੜ੍ਹ ਤੋਂ, ਤੇ ਇੱਧਰੋਂ ਆਪਾਂ ਹੁਣ ਜਾਵਾਂਗੇ ਸਿੱਧਾ ਮੂਸੇ ਪਿੰਡ ਤੇ ਇੱਥੋਂ 10-11 ਕਿਲੋਮੀਟਰ ਆ ਤੇ ਉੱਥੇ ਜਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚਲੋ ਫਿਰ ਪੀਂਦੇ ਆ ਪਹਿਲਾਂ ਚਾਹ। ਚਾਹ ਪੀਣ ਲੱਗ ਗਏ ਆ ਢਾਬੇ ਦੇ ਉੱਤੇ। ਪੁਰਾਣੇ ਜ਼ਮਾਨੇ ਦਾ ਬਾਈ ਰੇੜਾ। ਲੈ ਵੀਰੋ, ਚਾਹ ਪੀ ਲਈ ਤੇ ਕਰਮਾ ਵੀਰ ਆਪਣਾ ਪੀ ਰਿਹਾ ਹਲੇ।
ਚਾਚਾ ਗਿਆ ਪੁੱਤ।
ਚਲੋ ਗੱਡੀ 'ਚ ਚੱਲਦੇ ਆਂ, ਫਿਰ ਮਿਲਦੇ ਆਂ ਵੀਰੋ ਮੂਸੇ ਪਿੰਡ। ਐ ਮਿੱਤਰੋ, ਪਹੁੰਚ ਗਏ ਮੂਸੇ ਵਾਲੇ ਕੇ ਪਿੰਡ, ਪਿੰਡ ਮੂਸਾ। ਤੇ ਵੀਰੋ ਦੇਖੋ ਸਕਦੇ ਹੋ ਤੁਸੀਂ ਜਿਹੜੀ ਸਿੱਧੂ ਮੂਸੇ ਵਾਲੇ ਦੀ ਇੱਥੇ ਸਮਾਧ ਬਣਾਈ ਆ, ਉੱਥੇ ਪਹੁੰਚੇ ਆ ਹਲੇ। ਤੇ ਹਵੇਲੀ ਦਾ ਵਲੌਗ ਤੁਹਾਨੂੰ ਬਾਅਦ ਚ ਦਿਖਾਵਾਂਗੇ। ਤੇ ਇੱਧਰ ਦੇਖੋ ਵੀਰੋ, ਜਦੋਂ ਉੱਠੇਗਾ ਜਨਾਜ਼ਾ ਕਹਿੰਦੇ ਮੇਲੇ ਲੱਗਣੇ, ਉਹੀ ਕੰਮ ਹੋ ਰਿਹਾ। ਦੇਖੋ ਬਈ, ਮੇਲੇ ਲੱਗ ਰਹੇ ਆ, ਦੁਕਾਨਾਂ ਲੱਗ ਰਹੀਆਂ। ਤੇ ਹੁਣ ਚੱਲਦੇ ਆ ਵੀਰੋ ਅੰਦਰ।
ਲੈ ਮਿੱਤਰੋ, ਆ ਗਏ ਅੱਜ ਅੰਦਰ ਤੇ ਦੇਖ ਲਓ ਅੱਜ ਦਾ ਵਿਊ। ਤੇ ਇੱਥੇ ਵੀਰੋ ਜਿਹੜੀ ਉਹਦੀ ਮਤਲਬ ਮਿੱਟੀ ਦਿੱਤੀ ਗਈ ਸੀ ਉਹਨੂੰ, ਮਤਲਬ ਚਿਤਾ ਨੂੰ ਦਿੱਤਾ ਗਿਆ ਸੀ, ਉਹ ਏਰੀਏ ਤਾਂ ਦੇਖ ਸਕਦੇ ਹੋ ਤੁਸੀਂ। ਤੇ ਲੋਕ ਵੀਰੋ ਅਕਸਰ ਆਉਂਦੇ ਜਾਂਦੇ ਰਹਿੰਦੇ ਆ ਇੱਥੇ, ਹਰ ਰੋਜ਼ ਇਕੱਠ ਹੁੰਦਾ ਹੀ ਰਹਿੰਦਾ। ਤੇ ਮਾਹੌਲ ਵੀ ਵਧੀਆ ਦੇਖੋ। ਤੇ ਪਹੁੰਚੇ ਆ ਬਈ, ਉੱਧਰ ਫੋਰਸ ਵੀ ਬਿਠਾਈ ਹੋਈ ਆ ਦੇਖੋ ਝੁੰਗੀ ਦੇ ਵਿੱਚ। ਸਿੰਦਰ ਬਾਈ। ਲੈ ਵੀ 911 ਵੀ ਖੜਾ ਰਹੇ ਆ ਦੇਖੋ। ਥਾਰ ਗੱਡੀ ਤੇ ਫੋਟੋਆਂ ਲਾਈਆਂ ਹੋਈਆਂ। ਤਾਂ ਵੀਰੋ ਦੇਖ ਹੀ ਸਕਦੇ ਹੋ ਤੁਸੀਂ, ਤੇ ਆਪਾਂ ਦਿਖਾਤਾ ਤੁਹਾਨੂੰ ਸਿੱਧੂ ਮੂਸੇਵਾਲੇ ਦੀ ਸਾਰੀ ਯਾਦਾਂ ਇੱਥੇ ਪਈਆਂ। ਤੇ ਆਲੇ ਦੁਆਲੇ ਠੰਡ ਬਹੁਤ ਅੱਜ, ਤੇ ਨਵੇਂ ਸਾਲ ਵਾਲੇ ਦਿਨ ਪਹੁੰਚੇ ਅੱਜ ਆਪਾਂ। ਤੇ ਠੰਡਾ ਮੌਸਮ ਹੋਇਆ ਪਿਆ ਵੀਰੋ, ਠੰਡ ਬਹੁਤ ਆ। ਤੇ ਬਾਈ ਆਪਣਾ ਮਨਦੀਪ। ਤਾਂ ਵੀਰੋ ਠੰਡ ਬਹੁਤ ਆ ਤੇ ਆਪਾਂ ਤੁਹਾਨੂੰ ਦਿਖਾਤਾ ਅੱਜ ਦਾ ਯਾਦਗਾਰ। ਤੇ ਲੋਕ ਵੀਰੋ ਅਕਸਰ ਇੱਥੇ ਆਉਂਦੇ ਹੀ ਰਹਿੰਦੇ ਆ ਹਰ ਰੋਜ਼ ਇੱਥੇ। ਕਿਹਾ ਸੀ ਜਦੋਂ ਉੱਠੂਗਾ ਜਨਾਜ਼ਾ ਜੱਟ ਦਾ, ਮੇਲੇ ਲੱਗਣੇ ਆ, ਉਹ ਕੰਮ ਹੋ ਰਿਹਾ। ਤੇ ਕੁਝ ਬੰਦੇ ਕਹਿੰਦੇ ਸਮਾਨ ਛੱਲਾ, ਛੱਲਾ ਲੈ ਰਹੇ ਆ ਬਈ।
ਕੂਪਨ ਕਾਪਨ ਦਾ ਪਾ ਦੇ।
ਲੈ ਲਓ, ਲੈ ਲਓ।
ਸਾਡੇ ਕੋਈ ਕੰਮ ਦੇ ਨਹੀਂ ਹੈਗੇ।
ਇੱਧਰ ਆ, ਫੋਟੋ ਦੇਖ ਕੇ ਆਵਾਂ ਉੱਥੋਂ। ਉਹ ਦੁਕਾਨ ਆ ਬਾਈ, ਉਹ ਇੱਧਰ ਆ ਗਈ। ਸਮਾਧ ਦੇ ਲੋਕ ਆ ਰਹੇ ਆ, ਗੱਡੀਆਂ ਆ ਰਹੀ ਜਾ ਰਹੀਆਂ ਤੇ ਮੇਲਾ ਲੱਗ ਰਿਹਾ ਵੀ। ਵੀਰ ਨੇ ਇੱਕ ਗੱਲ ਕਹੀ ਸੀ, ਜਦੋਂ ਹੋਣਾ ਜੱਟ ਦਾ। ਤੇ ਵੀ ਵੀਰੋ ਦੇਖ ਸਕਦੇ ਹੋ ਤੁਸੀਂ ਸਿੱਧੂ ਮੂਸੇਵਾਲੇ ਦੀਆਂ ਜਿਹੜੇ ਫੋਟੋਆਂ ਹੀ ਫੋਟੋਆਂ ਲੱਗੀਆਂ ਹੋਈਆਂ। ਤੇ ਜਿਵੇਂ ਮਰਜ਼ੀ ਦੀ ਫੋਟੋ ਲੈ ਲਓ। ਕੀ ਲੈਣਾ?
ਕੱਪ ਲੈਣੇ ਤੇ ਸਿੱਧੂ ਮੂਸੇਵਾਲੇ ਦੇ। ਹੁਣ ਹਜੇ ਲੱਗਣ ਲੱਗ ਰਿਹਾ ਲੇਟ ਆ ਕੰਮ ਤੇ 1 ਜਨਵਰੀ ਤੇ 2025 ਚੱਲਦਾ ਅੱਜ। ਲੈ ਮਿੱਤਰੋ, ਹੁਣ ਚੱਲੇ ਆ ਹਵੇਲੀ ਤੇ, ਤੇ ਇੱਕ ਇੱਕ ਕੱਪ ਲਿਆ ਬਾਈ।
ਕੀ ਪਤਾ ਵੀ, ਉਹ ਤਾਂ ਪੁੱਛਣਾ ਪਏਗਾ।
ਤੇ ਸਿੱਧੂ ਮੂਸੇਵਾਲੇ ਕੀ ਯਾਦ ਕੀ ਤਰਫ ਤੇ ਇੱਕ ਇੱਕ ਕੱਪ ਲਿਆ ਆਪਾਂ ਨੇ, ਤੇ ਚੱਲਦੇ ਆ ਹਵੇਲੀ ਤੇ, ਉੱਥੇ ਜਾਂਦੇ ਆ ਤੁਹਾਨੂੰ ਕੱਲੀ ਕੱਲੀ ਯਾਦ। ਚਲੋ ਫਿਰ। ਲੈ ਵੀ ਲਾ ਦੇ ਫਿਰ ਸਿੱਧੂ ਮੂਸੇਵਾਲੇ ਕੀ ਫੋਟੋ ਅੱਜ। ਤੇ ਬਾਈ ਲੈ ਲਈ ਇੱਕ ਸਿੱਧੂ ਮੂਸੇਵਾਲੇ ਕੀ ਫੋਟੋ।
ਪੂਰਾ, ਪੂਰਾ, ਪੂਰਾ।
ਉੱਪਰ ਲਾ ਯਾਰ, ਨੀਚਾ ਥੋੜੀ ਪਤਾ ਲੱਗੇਗਾ।
ਹੈਂ?
ਠੰਡ ਲੱਗ ਰਹੀ ਹੈ।
ਨਾ, ਨਾ।
ਪੜ ਨਹੀਂ ਹੁੰਦੀ।
ਸਿੱਧਾ ਚਿਪਕ ਗਈ ਹੈ।
ਮੈਂ ਕਹਿੰਦਾ ਤੂੰ ਟੈਨਸ਼ਨ ਕਾਹਤੋਂ ਲੈਣਾ?
ਪਹਿਲਾਂ ਨਾ ਅੱਧਾ ਕੁ ਧਰ ਦੀ, ਸਾਰਾ ਨਾ ਚੇਪੀਂ।
ਕੀ ਕਰਾਂ?
ਕਰਮਾ ਠੀਕ ਹੈ, ਲਫਾਫੇ ਲਫੂਫੇ ਪੈਕ ਕਰਾ ਕੇ ਲਿਆ।
ਕਰਮਾ ਵੀਰ ਆਪਣਾ ਵੀਰੇ ਯਾਦਗਾਰੀ ਕੇ ਤੌਰ ਪਰ ਅੱਜ ਇੱਕ ਸਿੱਧੂ ਮੂਸੇਵਾਲੇ ਕੇ ਨਾਂ ਪਾ ਕੱਪ ਲੈ ਕੇ ਜਾ ਰਿਹਾ। ਲਾ ਦੀ ਅੱਜ ਪੈਸੇ ਤੇ ਬੰਦਾ ਕਰਤਾ ਬਈ ਮੈਨੇ ਮਿਸਤਰੀ ਆ। ਚੱਲ ਵੀ ਇੱਧਰ ਸਟਿੱਕਰ ਲਾ
ਬਾਬਾ ਜੀ, ਹਾਂ, ਪਹਿਲਾਂ
ਟੇਢਾ ਲਾਵਾਂਗਾ ਤਾਂ।
ਨਹੀਂ, ਨਹੀਂ, ਪੂਰਾ ਵੀ ਟੈਨਸ਼ਨ ਨਾ ਲੈ।
ਲੈ ਬਈ, ਲਾ ਦਿਆ ਸਿੱਧੂ ਮੂਸੇਵਾਲੇ ਦਾ ਸਟਿੱਕਰ ਅੱਜ।
ਮੈਨੂੰ ਪਤਾ। ਉਹ ਇਸਕੀ ਯੋ ਕਾਤੇ ਲਿਆ ਤਾ ਆਪਾਂ ਨਵੇਂ ਮਾਡਲ ਵਾਲਾ ਲੈਂਦੇ, ਜਿਹੜਾ ਛੋਟਾ ਜਿਹਾ ਮੁੰਡਾ ਵੀ ਪਿਆ।
ਚੱਕੋ ਬਈ।
ਪੁਰਾਣੇ ਮਾਡਲ ਵਾਲਾ।
ਦੇਖ ਬਾਈ।
ਮੈਂ ਵਧੀਆ, ਵਧੀਆ, ਓਕੇ।
ਓਕੇ ਦੀ ਰਿਪੋਰਟ ਬਾਈ।
ਓਕੇ ਆ। ਚਲੋ ਜੀ, ਚੱਲਦੇ ਆ ਹੁਣ ਹਵੇਲੀ ਤੇ, ਤੇ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵਧੀਆ ਵਧੀਆ ਹੋਰ ਯਾਦਾਂ। ਤੇ ਚਲੋ ਫਿਰ।
ਇੱਧਰ ਮਰਵਾਉਣ ਲੱਗਾ ਤਾਂ ਨਹੀਂ ਲੈ ਲਵਾਂ।
ਉਹ ਜਿਹੜਾ ਵੱਡਾ ਉਹਨੇ ਅੰਦਰ ਲਾਇਆ ਮੈਨੂੰ ਲੱਗਦਾ।